ਹਾਂਜੀ ਸਰ, ਅੱਜ ਤੱਕ ਤੁਸੀਂ ਆਮ ਆਦਮੀ ਪਾਰਟੀ ਵਿੱਚ ਅਹ, ਸ਼ਿਰਕਤ ਕੀਤੀ ਆ ਸਰ, ਕਿਸ ਤਰ੍ਹਾਂ ਦਾ ਤੁਹਾਨੂੰ ਹੁੰਗਾਰਾ ਵਾ, ਕਿਉਂਕਿ ਹੁਣ ਜਿਮਨੀ ਚੋਣ ਵੀ ਆ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਾਰਾ ਜੋ ਵੀ ਆਮ ਆਦਮੀ ਪਾਰਟੀ ਦੇ ਵਿੱਚ ਫੈਸਲਾ ਕਰਕੇ ਗਿਆ, ਮੈਂ ਸਾਰੇ ਹਲਕੇ ਦੇ ਵਰਕਰ ਸਾਹਿਬਾਨ ਨਾਲ, ਸਾਰੇ ਹਲਕੇ ਦੇ ਜਿਹੜੇ ਅੱਜ ਤੋਂ ਪੱਚੀ ਅਠਾਈ ਸਾਲ ਦੇ ਜਿਹੜੀ ਸੰਗਤ ਮੇਰੇ ਨਾਲ ਜੁੜੀ ਆ, ਜਿਨ੍ਹਾਂ ਦੇ ਮੇਰੇ ਨਾਲ ਜਜ਼ਬਾਤ ਜੁੜੇ ਆ, ਜਿਨ੍ਹਾਂ ਨਾਲ ਸਾਡੀਆਂ ਬਹੁਤ ਲੰਮੇ ਸਮੇਂ ਤੋਂ ਸਾਂਝਾਂ ਨੇ, ਇਹ ਸਾਰਿਆਂ ਦੀ ਰਾਏ ਲੈ ਕੇ ਤੇ ਇਹ ਜਿਹੜਾ ਫੈਸਲਾ ਮੈਂ ਲਿਆ ਹੈ। ਦੂਸਰੀ ਗੱਲ ਦੇਖੋ, ਜਿਹੜੀ ਗੱਲੋਂ ਮੈਂ ਆਮ ਆਦਮੀ ਪਾਰਟੀ 'ਚ ਗਿਆ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ ਆ, ਇਹ ਇੱਕ ਕੋਈ ਮੇਰਾ ਨਿੱਜੀ ਫੈਸਲਾ ਨਹੀਂ। ਜੇ ਪੰਜਾਬ ਦੇ ਲੋਕਾਂ ਨੇ ਜੋ ਅੱਜ ਤੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ ਸੀ ਤੇ ਇੱਕ ਤਰਫਾ ਫੈਸਲਾ ਕੀਤਾ ਸੀ, ਅੱਜ ਉਹ ਮੈਂ ਪੰਜਾਬੀਆਂ ਦੀ ਜੋ ਨਬਜ਼ ਸੀ ਉਹਨੂੰ ਪਛਾਣਦਿਆਂ ਹੋਇਆਂ ਜਾਂ ਪੰਜਾਬੀਆਂ ਦੇ ਜੋ ਜਜ਼ਬਾਤ ਸੀ, ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੋ ਇਹ ਪਿੱਛੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਫੈਸਲੇ ਕੀਤੇ ਆ, ਜੋ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਂਦੇ ਗਏ ਆ, ਚਾਹੇ ਉਹ ਪਾਣੀਆਂ ਦੇ ਮੁੱਦੇ ਸੀਗੇ, ਚਾਹੇ ਉਹ ਸਾਡੇ ਡੈਮਸ ਦੇ ਮੁੱਦੇ ਸੀਗੇ, ਚਾਹੇ ਉਹ ਬਹੁਤ ਵੱਡੀ ਜਿਹੜੀ ਬੇਅਦਬੀ ਦੇ ਬਿੱਲ ਲਿਆਂਦੇ ਗਏ। ਖਾਸ ਕਰਕੇ ਦੇਖੋ, ਹਰ ਇੱਕ ਇਨਸਾਨ ਜਜ਼ਬਾਤੀ ਤੌਰ ਤੇ ਜੁੜਿਆ ਹੁੰਦਾ ਆਪਣੇ ਧਰਮ ਨਾਲ, ਆਪਣੇ ਗੁਰੂ ਨਾਲ, ਜਿੱਥੇ ਉਹ ਮੰਨਦਾ ਆ ਆਪਣੇ ਆਪ ਨੂੰ, ਜਿੱਥੇ ਅਰਦਾਸ ਕਰਦਾ ਆ। ਔਰ ਉਹ ਮੈਂ ਸਮਝਦਾ ਬਹੁਤ ਵੱਡਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੇਜਰੀਵਾਲ ਸਾਹਿਬ ਦੀ ਰਹਿਨੁਮਾਈ ਥੱਲੇ, ਮਨੀਸ਼ ਜੀ ਦੀ, ਸਿਸੋਦੀਆ ਸਾਹਿਬ ਦੀ ਰਹਿਨੁਮਾਈ ਥੱਲੇ, ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ ਰਹਿਨੁਮਾਈ ਥੱਲੇ ਜੋ ਉਹ ਬਿੱਲ ਲਿਆਂਦਾ ਗਿਆ, ਸਮੁੱਚੇ ਪੰਜਾਬ ਤੇ ਪੰਜਾਬੀਅਤ ਲਈ ਉਹ ਬਹੁਤ ਵੱਡੀ ਦੇਣ ਆ।
ਸਰ, ਇੱਕ ਚੀਜ਼ ਵੇਖਣ ਨੂੰ ਮਿਲਦੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਝਬਾਲ ਵਿਖੇ ਰੈਲੀ ਕੀਤੀ ਤੇ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਵਾ ਇਹ ਬੀਬੀ ਨੂੰ ਅਹ, ਐਲਾਨ ਕਰ ਦਿੱਤਾ ਗਿਆ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਦੇਖੋ, ਮੈਂ ਤੇ ਇੱਥੇ ਬੈਠਾ ਤਰਨਤਾਰਨ ਵਰਕਰ ਸਾਹਿਬਾਨ ਨੂੰ ਮਿਲ ਰਿਹਾ, ਮੈਨੂੰ ਨਹੀਂ ਪਤਾ ਵੀ ਉੱਥੇ ਕੀ ਡਿਸਾਈਡ ਹੋਇਆ, ਕਿਹਨੂੰ ਟਿਕਟ ਦਿੱਤੀ। ਬਾਕੀ ਮੈਨੂੰ ਇਸ ਚੀਜ਼ ਦਾ ਇਲਮ ਨਹੀਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਬੀਬੀ ਜੀ ਨੂੰ ਟਿਕਟ ਦਿੱਤੀ ਗਈ, ਮੈਨੂੰ ਤੇ ਪਤਾ ਹੀ ਨਹੀਂ ਵੀ ਉਹ ਹਲਕੇ ਦੇ ਆ। ਤੁਸੀਂ ਦੱਸਦੇ ਹੋ ਵੀ ਜੇ ਕੋਈ ਹਲਕੇ ਦਾ ਆ ਜਾਂ ਬਾਹਰਲੋਂ ਆ, ਇਸ ਗੱਲ ਦਾ ਮੈਨੂੰ ਕੋਈ ਇਲਮ ਨਹੀਂਗਾ। ਜੇ ਡਿਸਾਈਡ ਕਰਤੇ ਤੇ ਤੇ ਦੇਖੋ, ਮੇਰਾ ਨਹੀਂਗਾ ਉਹਦੇ ਵਿੱਚ, ਮੈਂ ਤੇ ਉਸ ਪਾਰਟੀ ਦਾ ਮੈਂਬਰ ਵੀ ਨਹੀਂਗਾ।
ਇਹ ਤੇ ਪਾਰਟੀ ਨੇ ਸੋਚਣਾ ਵੀ ਕਿਹਨੂੰ ਟਿਕਟ ਲੜਾਉਣੀ ਆ, ਕਿਹਨੂੰ ਇੱਥੋਂ ਜਿਹੜੀ ਐਮਐਲਏ ਦੀ ਟਿਕਟ ਦੇਣੀ ਆ। ਇਹ ਤੇ ਪਾਰਟੀ ਦੇ ਇਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਹੈ, ਮੇਰਾ ਤੇ ਇਹਦੇ ਵਿੱਚ ਕੋਈ ਮਸਲਾ ਨਹੀਂ ਗਾ।
ਇਸ ਵਾਰ ਤੁਸੀਂ ਸਿਆਸਤ ਵਿੱਚ ਤਿੰਨ ਵਾਰ ਤੁਸੀਂ ਐਮਐਲਏ ਰਹੇ ਜੋ, ਔਰ ਤੁਹਾਨੂੰ ਪਤਾ ਹੈ ਕਿ ਇਹਦੇ ਵਿੱਚ ਕੋਈ ਜਿਵੇਂ ਸ਼ਹਿਰਦਾਰੀ ਹੋਣੀ ਬਹੁਤ ਜ਼ਰੂਰੀ ਆ, ਕਹਿੰਦੇ ਕਿ ਬਾਹਰ ਦੇ ਕੈਂਡੀਡੇਟ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਮੈਨੂੰ ਤੇ ਪਤਾ ਨਹੀਂਗਾ, ਤੁਸੀਂ ਇਹ ਤੁਹਾਡੇ ਤੋਂ ਮੈਨੂੰ ਗੱਲ ਜ਼ਾਹਰ ਹੋਈ ਆ ਵੀ ਕਿਸੇ ਬੀਬੀ ਜੀ ਨੂੰ ਟਿਕਟ ਦਿੱਤੀ ਆ, ਪਰ ਜਿੱਥੋਂ ਤੱਕ ਸ਼ਹਿਰ ਦਾ ਮਸਲਾ ਆ, ਜਿੱਥੋਂ ਤੱਕ ਇਲਾਕੇ ਦਾ ਮਸਲਾ ਆ, ਜਿੱਥੋਂ ਤੱਕ ਦੇਖੋ ਮੈਂ ਤੇ ਜਿੱਥੋਂ ਅੱਜ ਤੱਕ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ ਮੇਰੀ ਹੋਸ਼ ਦੇ ਵਿੱਚ ਜਾਂ ਮੇਰੀ ਮੈਂ ਜਦੋਂ ਦੀਆਂ ਇਲੈਕਸ਼ਨਾਂ ਲੜਦਾ ਆਇਆ, ਉਹ ਤਕਰੀਬਨ ਤਰਨਤਾਰਨ ਦਾ ਹੀ ਕੈਂਡੀਡੇਟ ਹੁੰਦਾ ਸੀਗਾ, ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਹੀ ਕੈਂਡੀਡੇਟ ਹੁੰਦਾ ਸੀਗਾ, ਭਾਵੇਂ ਉਹ ਇਹਨਾਂ ਪਿੰਡਾਂ ਦੇ ਵਿੱਚੋਂ ਹੁੰਦਾ ਸੀ, ਭਾਵੇਂ ਉਹ ਕਾਂਗਰਸ ਦਾ ਆ, ਭਾਵੇਂ ਅਕਾਲੀ ਦਲ ਦਾ ਆ, ਤੇ ਭਾਵੇਂ ਹੋਰ ਕਿਸੇ ਪਾਰਟੀ ਦਾ, ਭਾਵੇਂ ਬੀਜੇਪੀ ਦਾ ਆ। ਸੋ ਇਸ ਕਰਕੇ ਚਲੋ ਇਹ ਤੇ ਉਹਨਾਂ ਦਾ ਫੈਸਲਾ, ਇਹਦੇ ਬਾਰੇ ਤੇ ਮੈਂ ਕੀ ਟਿੱਪਣੀ ਕਰ ਸਕਦਾ। ਜੋ ਉਹਨਾਂ ਦੀ ਪਾਰਟੀ ਦਾ ਫੈਸਲਾ ਉਹਨਾਂ ਨੇ ਕਰਤਾ, ਜੋ ਆਮ ਆਦਮੀ ਪਾਰਟੀ ਫੈਸਲਾ ਕਰੂਗੀ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਔਰ ਠੋਕ ਵਜਾ ਕੇ ਮੈਂ ਤੁਹਾਨੂੰ ਅੱਜ ਗੱਲ ਦੱਸ ਦਿਆਂ, ਅੱਜ ਆਵਾਮ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ ਕਿ ਜਿਹੜੀ ਆ ਇਹ ਜਿਹੜੀ ਆ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਜਿੱਤੇਗੀ।
ਸਰ, ਤੁਸੀਂ ਆਏ ਹੋ, ਪਰ ਤੁਹਾਨੂੰ ਕਿਸ ਤਰ੍ਹਾਂ ਦਾ ਅੱਜ ਤੁਸੀਂ ਕੋਠੀ ਅੱਜ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਪਿਆਰ ਮਿਲਿਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ, ਕਿੰਨੇ ਕੁ ਲੋਕ ਖੁਸ਼ ਨੇ ਔਰ ਉਸ
ਦੇਖੋ, ਮੈਨੂੰ ਤਿੰਨ ਦਿਨ ਹੋ ਗਏ ਆ, ਚਾਰ ਦਿਨ ਹੋ ਗਏ ਆ, ਮੇਰਾ ਫੋਨ ਇੱਕ ਸਕਿੰਟ ਵੀ ਬੰਦ ਨਹੀਂ ਹੋਇਆ। ਮੈਂ ਸੋਸ਼ਲ ਮੀਡੀਆ ਤੇ ਪਾਇਆ ਆ, ਮੈਂ ਆਪਣੀ ਫੇਸਬੁੱਕ ਤੇ ਪਾਇਆ, ਮੈਂ ਮਾਫੀ ਵੀ ਮੰਗੀ ਆ ਜਿੰਨਾ ਭੈਣਾਂ ਭਰਾਵਾਂ ਦਾ, ਸਰਪੰਚ ਸਾਹਿਬਾਨਾਂ ਦਾ, ਮੇਰੇ ਅਜ਼ੀਜ਼ਾਂ ਦਾ, ਪਾਰਟੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਜਾਂ ਜਿਹੜੇ ਮੇਰੇ ਨਾਲ ਸੰਬੰਧ ਰੱਖਦੇ ਰਹੇ ਪੱਚੀ ਅਠਾਈ ਸਾਲ ਤੋਂ। ਮੈਂ ਲਗਾਤਾਰ ਚਾਰ ਦਿਨ ਹੋ ਗਏ ਰਾਤ ਦਿਨ ਟੈਲੀਫੋਨ ਵੱਜਣ ਡਿਆ। ਔਰ ਮੈਂ ਸੱਚੀ ਗੱਲ ਹੈ, ਮੈਨੂੰ ਮੈਂ ਇੰਨੀਆਂ ਇਲੈਕਸ਼ਨ ਲੜੀਆਂ, ਮੈਂ ਆਜ਼ਾਦ ਵੀ ਇਲੈਕਸ਼ਨ ਲੜੀ ਆ, ਐਡਾ ਵੱਡਾ ਭਰਵਾਂ ਹੰਗਾਰਾ ਮੈਨੂੰ ਅੱਜ ਤੱਕ ਨਹੀਂ ਮਿਲਿਆ।
ਸਰ, ਜਿਹੜੇ ਪੁਰਾਣੇ ਆਮ ਆਦਮੀ ਪਾਰਟੀ ਦੇ ਕੁਝ
ਬਿਲਕੁਲ ਜੀ, ਆਪਾਂ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਦੇਖੋ, ਇਹ ਤੇ ਹਲੇ ਪਾਰਟੀ ਦੇ ਫੈਸਲਾ ਜਿਹੜਾ ਜੋ ਵੀ ਕਰੂਗੀ ਪਾਰਟੀ ਆ, ਆਪਾਂ ਐਜ਼ ਅ ਵਰਕਰ ਬਣ ਕੇ ਚੱਲੇ ਆ, ਪਾਰਟੀ ਦੇ ਵਰਕਰ ਬਣ ਕੇ ਲੋਕਾਂ ਦੀ ਸੇਵਾ ਭਾਵਨਾ ਨਾਲ, ਨਾ ਕਿ ਅਸੀਂ ਅੱਜ ਹੀ ਅਹੁਦੇ ਮੰਗਣ ਲੱਗ ਪਈਏ, ਅੱਜ ਹੀ ਇਸ ਕੰਮ ਹੈ। ਮੈਂ ਇਹੋ ਜਿਹਾ ਬੰਦਾ ਨਹੀਂਗਾ, ਮੈਂ ਤੇ ਪਹਿਲਾਂ ਕੰਮ ਕਰੂੰਗਾ ਤੇ ਫਿਰ ਪਾਰਟੀ ਦਾ ਫੈਸਲਾ ਆਊਗਾ, ਜੋ ਪਾਰਟੀ ਦਾ ਉਹ ਸਿਰ ਮੱਥੇ ਤੇ ਹੋਊਗਾ। ਮੈਂ ਲੋਕਾਂ ਨੂੰ ਬੇਨਤੀ ਕਰਦਾ, ਦੇਖੋ ਲੋਕਾਂ ਨੂੰ ਵੀ ਪਤਾ ਆ, ਸੰਗਤ ਨੂੰ ਵੀ ਪਤਾ ਆ ਕਿ ਬੜਾ ਕੰਮ ਜਿਹੜਾ ਆ ਉਹ ਹੋਣ ਵਾਲਾ ਆ। ਪੰਜ ਸਾਲ ਕਾਂਗਰਸ ਨੇ ਇੱਥੇ ਇੱਕ ਕੰਮ ਨਹੀਂ ਕੀਤਾ ਤਰਨਤਾਰਨ ਦੇ ਵਿੱਚ। ਜਿੰਨਾ ਚਿਰ ਮੈਨੂੰ ਸ਼ਹਿਰ ਵਾਲਿਆਂ ਨੇ, ਇਲਾਕੇ ਵਾਲਿਆਂ ਨੇ ਨਵਾਜਿਆ ਔਰ ਮੈਨੂੰ ਮਾਣ ਇਸ ਗੱਲ ਦਾ, ਉਸ ਸਤਿਗੁਰੂ ਤੋਂ, ਉਸ ਸਤਿਗੁਰੂ ਦਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸਰਾ ਲੈ ਕੇ ਚੱਲਿਆ ਆ ਔਰ ਮੈਨੂੰ ਇਸ ਗੱਲ ਦਾ ਵੀ ਮਾਣ ਆ ਵੀ ਮੈਂ ਕੰਮ ਕਰਾ ਪਾਊਂਗਾ ਔਰ ਵਧੀਆ ਪਲੈਨਿੰਗ ਆ ਮੇਰੇ ਦਿਮਾਗ ਦੇ ਵਿੱਚ ਤਰਨਤਾਰਨ ਇਹ ਪਵਿੱਤਰ ਨਗਰੀ ਦੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ, ਇਲਾਕੇ ਦੀ ਡਿਵੈਲਪਮੈਂਟ ਬਾਰੇ, ਸਾਡੇ ਕਸਬਾ ਝਬਾਲ ਪੈਂਦਾ ਉੱਥੋਂ ਦੀ ਡਿਵੈਲਪਮੈਂਟ ਬਾਰੇ, ਇਹ ਬੜੇ ਮੇਰੇ ਮਨ ਦੇ ਵਿੱਚ ਜਿਹੜੇ ਆ ਪਲੈਨਿੰਗ ਹੈਗੀ ਆ। ਔਰ ਜੇ ਪ੍ਰਮਾਤਮਾ ਨੇ ਚਾਹਿਆ, ਜੇ ਪਾਰਟੀ ਨੇ ਮੌਕਾ ਦਿੱਤਾ ਤੇ ਫਿਰ ਬਹੁਤ ਹਾਈ ਲੈਵਲ ਨਾਲ ਕੰਮ ਕਰਾਂਗੇ, ਬੜੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਾਂਗੇ। ਦੇਖੋ, ਹਾਲੇ ਤੇ ਆਪਾਂ ਜਿਮਨੀ ਚੋਣ ਦੀ ਗੱਲ ਕਰੀਏ, ਜੋ ਪਾਰਟੀ ਦੀ ਨੀਤੀ ਆ ਤੇ ਜਿਹੜੀ ਨੀਤ ਨਾਲ ਸੀਐਮ ਸਾਹਿਬ ਕੰਮ ਕਰ ਰਹੇ ਆ, ਜਿਹੜੀ ਨੀਤ ਦੇ ਨਾਲ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਜਿਹੜੇ ਤਰੀਕੇ ਨਾਲ, ਵੇਖੋ, ਇੱਕ ਤੇ ਹੁੰਦਾ ਆਪਾਂ ਕੰਮ ਇਗਨੋਰ ਕਰ ਦਿੰਦੇ ਆ, ਕੋਈ ਚੀਜ਼ ਦਾ ਖਲਾਰਾ ਪਿਆ ਹੋਵੇ ਉਹਨੂੰ ਸਮੇਟਣ ਲਈ ਕੁਝ ਟਾਈਮ ਚਾਹੀਦਾ ਹੁੰਦਾ। ਔਰ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਇਸ ਬੰਨੇ ਆਮ ਆਦਮੀ ਪਾਰਟੀ ਚੱਲੀ ਆ, ਇਸ ਬੰਨੇ ਆਮ ਆਦਮੀ ਪਾਰਟੀ ਦੇ ਯਤਨ ਹੋ ਰਹੇ ਆ ਔਰ ਦਿਲੋਂ ਯਤਨ ਹੋ ਰਹੇ ਆ, ਆਪਣੀ ਨੀਤ ਤੋਂ ਯਤਨ ਹੋ ਰਹੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿਸੇ ਨਾ ਕਿਸੇ, ਜਦੋਂ ਤੁਸੀਂ ਕੋਈ ਕੰਮ ਸ਼ੁਰੂਆਤ ਕਰਦੇ ਜੇ, ਉਹਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਉਹਦੇ ਵਿੱਚ ਕਈ ਹਰਡਲਸ ਆਉਂਦੀਆਂ ਨੇ, ਤੇ ਮੈਂ ਸਮਝਦਾ ਕਿ ਆਉਂਦੇ ਸਮੇਂ ਦੇ ਵਿੱਚ ਉਸ ਮੁਕਾਮ ਤੇ ਪਹੁੰਚਾਂਗੇ। ਦੇਖੋ, ਮੈਂ ਅੱਗੇ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਬਹੁਤ ਵੱਡਾ ਜਿਹੜਾ ਖਿਲਵਾੜ ਤੁਸੀਂ ਸੈਂਟੀਮੈਂਟਸ ਨਾਲ ਕਰਦੇ ਜੇ ਔਰ ਸ਼ਰਾਰਤੀ ਅਨਸਰ ਹਰ ਥਾਂ ਤੇ ਹੁੰਦਾ ਔਰ ਇਹ ਸ਼ਰਾਰਤੀ ਅਨਸਰ ਪੈਸਿਆਂ ਦੀ, ਕੁਝ ਪੈਸਿਆਂ ਦੀ ਖਾਤਰ ਤੁਹਾਡੇ ਜਜ਼ਬਾਤਾਂ ਨਾਲ ਖੇਡਦਾ। ਤੇ ਜੇ ਤੁਸੀਂ ਕਾਨੂੰਨ ਹੀ ਇੰਨਾ ਸਖਤ ਕਰ ਦਿਓਗੇ, ਜੇ ਤੁਸੀਂ ਇਹੋ ਜਿਹਾ ਲਾਅ ਬਣਾ ਦਿਓਗੇ, ਤੇ ਨੈਚੁਰਲੀ ਇਹ ਗੱਲ ਆ ਕਿ ਹਰ ਇੱਕ ਬੰਦਾ ਜਿਹੜਾ ਆ, ਇਹੋ ਜਿਹਾ ਸ਼ਖਸ ਆ, ਮਾੜਾ ਐਲੀਮੈਂਟ ਆ, ਉਹ ਇਹ ਤੋਂ ਡਰੂਗਾ। ਔਰ ਮੈਂ ਤੁਹਾਨੂੰ ਦੱਸਾਂ, ਆਉਂਦੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ ਬਹੁਤ ਵੱਡੀ ਚੇਂਜ ਹੋਊਗੀ।